ਥੋੜ੍ਹੇ ਹੀ ਦਿਨ ਪਹਿਲਾਂ ਤੁਸੀਂ On Air ਦੇ ਉੱਤੇ ਖਬਰ ਦੇਖੀ ਸੀ, ਕਿਸ ਤਰ੍ਹਾਂ ਵਿਸ਼ ਇਮੀਗ੍ਰੇਸ਼ਨ, ਇੱਕ ਇਮੀਗ੍ਰੇਸ਼ਨ ਕੰਸਲਟੈਂਟ ਜੋ ਕਿ ਲਗਾਤਾਰ Punjab ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਬੈਠ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਰਹੇ ਸੀ। ਮੁੜ ਤੋਂ ਇੱਕ ਉਹਨਾਂ ਦੇ ਉੱਤੇ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਵਿਸ਼ ਇਮੀਗ੍ਰੇਸ਼ਨ ਦੇ ਉੱਤੇ ਇੱਕ ਹੋਰ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ। 30,34,560 ਰੁਪਏ ਦੀ ਉਹਨਾਂ ਦੇ ਵੱਲੋਂ ਠੱਗੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਜਿਹੜੇ ਓਨਰ ਨੇ ਸ਼ਕੀਲ ਅਹਿਮਦ, ਉਹਨਾਂ ਦੇ ਵੱਲੋਂ ਠੱਗੀ ਕੀਤੀ ਗਈ ਹੈ। ਤੇ ਜਦ ਅੱਜ ਅਸੀਂ ਵਿਸ਼ ਇਮੀਗ੍ਰੇਸ਼ਨ ਦੇ ਦਫ਼ਤਰ ਆਏ ਹਾਂ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਲਗਭਗ ਉਹ ਦਫ਼ਤਰ ਆਪਣਾ ਖਾਲੀ ਕਰਕੇ ਲੋਕਾਂ ਨੂੰ ਠੱਗੀ ਮਾਰ ਕੇ ਫਰਾਰ ਹੋ ਚੁੱਕੇ ਨੇ। ਦੱਸ ਦਈਏ ਕਿ ਵਿਸ਼ ਇਮੀਗ੍ਰੇਸ਼ਨ ਕੰਸਲਟੈਂਟ ਇਹ ਦਫ਼ਤਰ SCO 10, 11, 12, second floor, sector 17B Chandigarh 'ਚ ਹੈ, ਜਿੱਥੇ ਇਹ ਇਹਨਾਂ ਦਾ ਪੂਰਾ ਗਿਰੋਹ ਕਹਿ ਸਕਦੇ ਹਾਂ ਬੈਠਦਾ ਸੀ। ਕਿਸ ਤਰ੍ਹਾਂ ਪਲੈਨਿੰਗ ਕਰਨੀ ਹੈ, ਕਿਸ ਤਰ੍ਹਾਂ ਭੋਲੇ ਭਾਲੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਣਾ, ਉਹ ਸਭ ਇਸੇ ਜਗ੍ਹਾ ਤੇ ਬੈਠ ਕੇ ਹੁੰਦਾ ਸੀ। ਤੇ ਹੁਣ ਉਹ ਆਪਣਾ ਕਹਿ ਸਕਦੇ ਆ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਕੇ ਆਪਣਾ ਬੋਰੀਆ ਬਿਸਤਰਾ ਪੈਕ ਕਰਕੇ ਨਿਕਲ ਚੁੱਕੇ ਨੇ, ਫਰਾਰ ਹੋ ਚੁੱਕੇ ਨੇ। ਲਗਾਤਾਰ ਪੁਲਿਸ ਦੇ ਕੋਲ ਵੀ ਇਹ ਮਾਮਲੇ ਸਾਹਮਣੇ ਆਏ ਨੇ ਤੇ ਪੁਲਿਸ ਦੇ ਵੱਲੋਂ ਵੀ ਕਾਰਵਾਈ ਜਿਹੜੀ ਕਿਹਾ ਜਾ ਰਿਹਾ ਕੀਤੀ ਹੋਵੇਗੀ ਜਾਂ ਕੀਤੀ ਜਾਵੇਗੀ, ਇਸ ਦੀ ਹਾਲੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਇਸ ਵੇਲੇ ਦੀ ਖਬਰ ਆ ਰਹੀ ਹੈ ਕਿ ਇਸ ਵਕਤ ਜਿਹੜਾ ਵਿਸ਼ ਇਮੀਗ੍ਰੇਸ਼ਨ ਕੰਸਲਟੈਂਟ ਆਫਿਸ ਹੈ, ਉਹ ਆਪਣਾ ਦਫ਼ਤਰ ਖਾਲੀ ਕਰ ਚੁੱਕੇ ਨੇ। ਲਗਾਤਾਰ Punjab ਦੇ ਵਿੱਚ ਵੀਜ਼ਾ ਫਰਾਡ ਦੇ ਮਾਮਲੇ ਵੱਧਦੇ ਜਾ ਰਹੇ ਨੇ। ਕਿਸੇ ਲੋਕ ਇਹ ਨਵਾਂ ਇੱਕ ਕਹਿ ਸਕਦੇ ਹਾਂ ਠੱਗੀ ਦਾ ਤਰੀਕਾ ਬਣ ਚੁੱਕਾ ਹੈ। ਭੋਲੇ ਭਾਲੇ ਲੋਕਾਂ ਨੂੰ ਬਾਹਰ ਭੇਜਣ ਦਾ ਸੁਪਨਾ ਦਿਖਾਉਂਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਚੂਨਾ ਲਗਾ ਕੇ ਉਹਨਾਂ ਨੂੰ ਠੱਗੀ ਮਾਰ ਜਾਂਦੇ ਨੇ। ਅਪ੍ਰੈਲ ਦੇ ਮਹੀਨੇ ਵੀ ਇਹਨਾਂ ਦੇ ਉੱਤੇ ਇੱਕ 16 ਲੱਖ ਦੇ ਕਰੀਬ ਕਈ ਮਾਮਲੇ ਸਾਹਮਣੇ ਆਏ ਸਨ। ਤੁਸੀਂ On Air ਦੇ ਉੱਤੇ ਖਬਰ ਵੀ ਦੇਖੀ ਸੀ, ਕੈਮਰੇ ਦੇ ਅੱਗੇ ਭੱਜਦੇ ਫਿਰਦੇ ਸੀ। ਜਦ On Air ਦੀ ਟੀਮ ਉੱਥੇ ਪਹੁੰਚਦੀ ਆ ਭੋਲੇ ਭਾਲੇ ਲੋਕਾਂ ਦਾ ਸਾਥ ਦੇਣ ਦੇ ਲਈ ਕਿ ਕਿਉਂ ਤੁਸੀਂ ਸਵਾਲਾਂ ਦੇ ਘੇਰੇ 'ਚ ਲਿਆਂਦੇ ਨੇ On Air ਦੀ ਟੀਮ, ਕਿ ਕਿਉਂ ਤੁਸੀਂ ਇੱਦਾਂ ਲੋਕਾਂ ਦੇ ਨਾਲ ਫਰੋਡ ਕਰ ਰਹੇ ਹੋ। ਪਰ ਜਦ ਅੱਜ ਮੁੜ ਤੋਂ ਇਹਨਾਂ ਦੇ ਖਿਲਾਫ 30 ਲੱਖ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਤੇ On Air ਦੀ ਟੀਮ ਪਹੁੰਚੀ ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਦਫ਼ਤਰ ਬੰਦ ਕਰਕੇ ਇੱਥੋਂ ਨਿਕਲ ਚੁੱਕੇ ਨੇ, ਫਰਾਰ ਹੋ ਚੁੱਕੇ ਨੇ। ਇੱਥੇ ਹੀ ਬੈਠ ਕੇ ਪਲੈਨਿੰਗ ਹੁੰਦੀ ਸੀ ਕਿਸ ਤਰ੍ਹਾਂ ਭੋਲੇ ਭਾਲੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਣਾ, ਕਿਸ ਤਰ੍ਹਾਂ ਉਹਨਾਂ ਕੋਲ ਪੈਸੇ ਜਿਹੜੇ ਲਏ ਜਾਣੇ ਨੇ। ਲੋਕ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਕ ਮੈਂਬਰਾਂ ਨੂੰ ਪੈਸੇ ਖਰਚ ਕੇ ਕੈਨੇਡਾ, ਅਮਰੀਕਾ ਭੇਜਦੇ ਨੇ, ਪਰ ਐਦਾਂ ਦੀ ਇਮੀਗ੍ਰੇਸ਼ਨ ਕੰਸਲਟੈਂਟ ਦਫ਼ਤਰ ਉਹਨਾਂ ਦੇ ਸੁਪਨਿਆਂ ਤੇ ਪਾਣੀ ਫੇਰ ਦਿੰਦੇ ਨੇ ਤੇ ਉਹਨਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਲੈਂਦੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਪੂਰਾ ਇਹਨਾਂ ਦੀ ਬਿਲਡਿੰਗ ਦਿਖਾ ਦਿੰਦੇ ਆ ਕਿੱਥੇ ਬੈਠ ਕੇ ਇਹ ਫਰੋਡ ਜਿਹੜਾ ਲਗਾਤਾਰ ਵਿਸ਼ ਇਮੀਗ੍ਰੇਸ਼ਨ ਦੇ ਵੱਲੋਂ ਕੀਤਾ ਜਾ ਰਿਹਾ ਸੀ।
ਤਸਵੀਰਾਂ ਤੁਸੀਂ ਇਸ ਵੇਲੇ ਉਹਨਾਂ ਦੇ ਦਫ਼ਤਰ ਦੀਆਂ ਦੇਖ ਰਹੇ ਹੋ, ਜਿੱਥੇ ਉਹ ਫਰਾਰ ਹੋ ਚੁੱਕੇ ਨੇ। ਇਸ ਵੇਲੇ ਉਹ ਫਰਾਰ ਹੋ ਚੁੱਕੇ ਨੇ। ਉਹਨਾਂ ਦੇ ਵੱਲੋਂ ਕੋਈ ਵੀ ਲੋਕਾਂ ਨੂੰ, ਜਿਨ੍ਹਾਂ ਦੇ ਇਹਨਾਂ ਨੇ ਪੈਸੇ ਮਾਰੇ ਨੇ, ਉਹਨਾਂ ਨੂੰ ਕੋਈ ਵੀ ਇਨਸਾਫ ਮਿਲਦਾ ਹੋਇਆ ਨਹੀਂ ਦਿਖਾਈ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਕੰਪਨੀ ਦੇ ਦੋ ਪਾਰਟਨਰ ਨੇ, ਇੱਕ ਦਾ ਨਾਮ ਹੈ ਆਸ਼ੀਸ਼ ਬਿਰਲਾ ਤੇ ਦੂਸਰੇ ਦੀ ਗੱਲ ਕਰੀਏ ਤਾਂ ਦੂਸਰੇ ਪਾਰਟਨਰ ਦਾ ਵੀ ਨਾਮ ਤੁਹਾਨੂੰ ਦੱਸ ਦਿੰਦੇ ਆ, ਤੇ ਦੂਸਰਾ ਪਾਰਟਨਰ ਜਿਹੜਾ ਸ਼ਕੀਲ ਅਹਿਮਦ। ਤਸਵੀਰਾਂ ਤੁਸੀਂ ਇਸ ਵੇਲੇ ਵਿਸ਼ ਇਮੀਗ੍ਰੇਸ਼ਨ ਦੀਆਂ ਦੇਖ ਰਹੇ ਹੋ, ਜਿੱਥੇ ਲੋਕਾਂ ਨੂੰ ਚੂਨਾ ਲਗਾ ਕੇ, ਲੋਕਾਂ ਦੇ ਪੈਸੇ ਠੱਗ ਕੇ ਭਗੌੜੇ ਇਸ ਵੇਲੇ ਆਪਣਾ ਦਫ਼ਤਰ ਬੰਦ ਕਰਕੇ ਫਰਾਰ ਹੋ ਗਏ ਨੇ। ਤਸਵੀਰਾਂ ਤੁਸੀਂ ਇਸ ਵੇਲੇ ਚੰਡੀਗੜ੍ਹ ਦੀਆਂ ਦੇਖ ਰਹੇ ਹੋ, sector 17B ਦੀਆਂ। ਇਹ SCO 10, 11, 12 second floor ਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਸ ਤਰ੍ਹਾਂ ਇੱਥੇ ਬੈਠ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਸੀ। ਜਦ ਅੱਜ On Air ਦੀ ਟੀਮ ਇਹਨਾਂ ਦੇ ਕੋਲੋਂ ਸਵਾਲਾਂ ਦੇ ਜਵਾਬ ਲੈਣ ਆਈ ਤਾਂ ਤੁਸੀਂ ਦੇਖ ਸਕਦੇ ਹੋ ਆਪਣਾ ਦਫ਼ਤਰ ਬੰਦ ਕਰਕੇ ਇੱਥੋਂ ਨਿਕਲ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹੋ ਹੀ ਜਗ੍ਹਾ ਤੇ ਬੈਠ ਕੇ ਉਹਨਾਂ ਦੇ ਵੱਲੋਂ ਪਲੈਨਿੰਗ ਕੀਤੀ। ਦਫ਼ਤਰ ਖੁੱਲ੍ਹਾ ਹੈ ਬਿਲਕੁਲ। ਜੀ ਹਾਂ, ਇਸ ਵੇਲੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਦਫ਼ਤਰ ਖੁੱਲ੍ਹਾ ਹੈ। ਇਹ ਵੀਜ਼ਾ ਕੰਸਲਟੈਂਟ ਨੇ। ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਕਿ ਦਫ਼ਤਰ ਦੇ ਅੰਦਰ ਜਦ ਅਸੀਂ ਆਏ ਹਾਂ, ਬਿਲਕੁਲ ਬੰਦ ਕਰਕੇ ਨਿਕਲ ਚੁੱਕੇ ਨੇ। ਇਸ ਵੇਲੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਵਿਸ਼ ਇਮੀਗ੍ਰੇਸ਼ਨ ਦੀਆਂ। ਲੋਕਾਂ ਦੇ ਵੱਲੋਂ ਇਹਨਾਂ ਦੇ ਵੱਲੋਂ ਠੱਗੀ ਕੀਤੀ ਗਈ ਹੈ। ਦੇਖ ਸਕਦੇ ਹੋ, ਇਹੋ ਹੀ ਪੋਸਚਰ ਦਿਖਾ ਕੇ, ਇਹੋ ਹੀ ਚੀਜ਼ਾਂ ਦਿਖਾ ਕੇ ਲੋਕਾਂ ਦੇ ਨਾਲ ਫਰੋਡ ਕੀਤਾ ਜਾਂਦਾ ਹੈ। ਦੇਖ ਸਕਦੇ ਹੋ ਇਹਨਾਂ ਨੇ ਲਗਾਇਆ ਹੋਇਆ ਹੈ, ਕਿੰਨਿਆਂ ਨੂੰ ਅਸੀਂ ਵੀਜ਼ੇ ਦਵਾਏ ਕੈਨੇਡਾ, ਅਮਰੀਕਾ, ਪਰ ਇਸ ਵੇਲੇ ਇਹ ਆਪਣਾ ਦਫ਼ਤਰ ਪੂਰਾ ਖਾਲੀ ਕਰ ਚੁੱਕੇ ਨੇ। ਤੇ ਤੁਹਾਨੂੰ ਦਿਖਾ ਦਿੰਨੇ ਆ ਇਹਨਾਂ ਦੇ ਕੈਬਿਨ, ਦੇਖ ਸਕਦੇ ਹੋ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਇੱਧਰ ਵੀ ਦਿਖਾਈਆਂ ਜਾਣ, ਕਿਸ ਤਰ੍ਹਾਂ ਭੱਜ ਚੁੱਕੇ ਨੇ ਆਫਿਸ ਆਪਣਾ ਖਾਲੀ ਕਰਕੇ ਵਿਸ਼ ਇਮੀਗ੍ਰੇਸ਼ਨ ਵਾਲੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜਿਹੜੇ ਡਾਕੂਮੈਂਟਸ ਨੇ ਸਾਰੇ ਪਾੜ ਪੂੜ ਕੇ ਸੁੱਟ ਕੇ ਇਸ ਵੇਲੇ ਫਰਾਰ ਹੋ ਚੁੱਕੇ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ Punjab ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਬੈਠ ਕੇ ਠੱਗੀ ਦਾ ਸ਼ਿਕਾਰ ਬਣਾਇਆ ਗਿਆ। ਐਸੇ ਕੈਬਿਨਾਂ 'ਚ ਬਹਿ ਕੇ ਲੋਕਾਂ ਨੂੰ ਸੁਪਨੇ ਦਿਖਾਉਂਦੇ ਸੀ ਕਿ ਅਸੀਂ ਤੁਹਾਨੂੰ ਕੈਨੇਡਾ ਭੇਜਾਂਗੇ, ਅਮਰੀਕਾ ਭੇਜਾਂਗੇ, ਪਰ ਇਸ ਵੇਲੇ ਦਫ਼ਤਰ ਆਪਣਾ ਖਾਲੀ ਕਰਕੇ ਨਿਕਲ ਚੁੱਕੇ ਨੇ, ਫਰਾਰ ਹੋ ਚੁੱਕੇ ਨੇ ਭਗੌੜੇ ਚੰਡੀਗੜ੍ਹ ਦੇ ਵਿੱਚੋਂ। ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ ਚੰਡੀਗੜ੍ਹ ਦੇ sector 17B ਦੀਆਂ, ਕਿਸ ਤਰ੍ਹਾਂ ਪੂਰਾ ਦਫ਼ਤਰ, ਇੱਧਰ ਵੀ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਦਿਖਾਓ, ਸਾਫ਼ ਤੌਰ ਤੇ ਪਤਾ ਚੱਲ ਰਿਹਾ ਕਿਸ ਤਰ੍ਹਾਂ ਦਫ਼ਤਰ ਖਾਲੀ ਕਰਕੇ ਭੱਜ ਚੁੱਕੇ ਨੇ। ਇਹ ਡਾਕੂਮੈਂਟਸ ਕੁਝ ਇੱਥੇ ਛੱਡ ਗਏ ਨੇ।
ਕੁਝ ਜ਼ਰੂਰੀ ਡਾਕੂਮੈਂਟਸ ਹੋ ਸਕਦੇ ਨੇ, ਪਰ ਲੋਕਾਂ ਦੇ ਪੈਸਿਆਂ ਦੇ ਉੱਤੇ ਹੁਣ ਇਹ ਲੋਕ ਕਬਜ਼ਾ ਕਰਕੇ ਬੈਠੇ ਨੇ, ਕਰੋੜਾਂ ਰੁਪਏ ਨੱਪ ਚੁੱਕੇ ਨੇ। ਦੋ ਭਾਈਵਾਲ ਨੇ, ਆਸ਼ੀਸ਼ ਬਿਰਲਾ ਤੇ ਇੱਕ ਦਾ ਵੀ ਤੁਹਾਨੂੰ ਨਾਮ ਦੱਸ ਦਿੰਦੇ ਆ ਤੇ ਕੈਮਰਾਮੈਨ ਕਹੂੰਗਾ ਇੱਧਰ ਵੀ ਤਸਵੀਰਾਂ ਦਿਖਾਓ। ਆਸ਼ੀਸ਼ ਬਿਰਲਾ ਤੇ ਸ਼ਕੀਲ ਅਹਿਮਦ ਓਨਰ ਨੇ ਇਸ ਵਿਸ਼ ਇਮੀਗ੍ਰੇਸ਼ਨ ਦੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਇਸ ਵਕਤ ਦਫ਼ਤਰ ਖਾਲੀ ਕਰਕੇ ਭਗੌੜੇ ਭੱਜ ਚੁੱਕੇ ਨੇ। ਲੋਕਾਂ ਨੂੰ ਚੂਨਾ ਲਗਾਇਆ, ਪਹਿਲਾਂ ਲੋਕਾਂ ਕੋਲੋਂ ਪੈਸੇ ਲਿੱਤੇ ਕਿ ਤੁਹਾਡਾ ਅਸੀਂ ਵੀਜ਼ਾ ਲਗਾਵਾਂਗੇ, ਤੇ ਅੱਜ ਇਹ ਤੁਸੀਂ ਦੇਖ ਸਕਦੇ ਹੋ ਦਫ਼ਤਰ ਬੰਦ ਕਰਕੇ ਭੱਜ ਚੁੱਕੇ ਨੇ। ਵਿਸ਼ ਇਮੀਗ੍ਰੇਸ਼ਨ ਕੰਸਲਟੈਂਟ ਕਿਸ ਤਰ੍ਹਾਂ ਬੋਰਡ ਵੀ ਲਗਾਇਆ ਹੋਇਆ ਲੋਕਾਂ ਨੂੰ ਦਿਖਾਉਣ ਦੇ ਲਈ ਕਿ ਆਪਾਂ ਵੀਜ਼ੇ ਲਗਵਾਨੇ, ਪਰ ਸਿੱਧੇ ਤੌਰ ਤੇ ਇਹਨਾਂ ਦੇ ਵੱਲੋਂ Punjab ਦੇ ਵਿੱਚ ਵੱਡੇ ਲੈਵਲ ਦੇ ਉੱਤੇ ਫਰਾਡ ਕੀਤਾ ਜਾ ਰਿਹਾ ਸੀ। ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ ਵਿਸ਼ immigration sector 17B Chandigarh ਦੀਆਂ, ਕਿਸ ਤਰ੍ਹਾਂ ਲੋਕਾਂ ਨੂੰ ਇਹਨਾਂ ਨੇ ਚੂਨਾ ਲਗਾਇਆ ਤੇ ਹੁਣ ਅਖੀਰ ਦੇ ਵਿੱਚ ਆਪਣਾ ਦਫ਼ਤਰ ਬੰਦ ਕਰਕੇ ਨਿਕਲ ਚੁੱਕੇ ਨੇ। ਬਿਲਕੁਲ ਇਹ ਕੰਪਨੀਆਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਵੱਡੀ ਵੱਡੀ ਐਡਵਰਟਾਈਜ਼ਮੈਂਟਸ ਕਰਦੇ ਨੇ, ਪੋਸਟਰ ਬਣਾ ਕੇ ਲਗਾਉਂਦੇ ਨੇ, ਲੋਕਾਂ ਨੂੰ ਲੱਗਦਾ ਹੈ ਕਿ ਇਹ ਸੱਚੀ ਵੀਜ਼ਾ ਲਗਵਾਉਂਦੇ ਨੇ, ਪਰ ਇਹਨਾਂ ਨੇ ਇੱਕ ਗੈਂਗ ਬਣਾ ਲਿਆ ਹੈ ਤੇ ਫਰਾਡ ਇਸ ਵੇਲੇ Punjab ਦੇ ਵਿੱਚ ਕਰ ਰਹੇ ਨੇ, ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ।